ਜ਼ਮੀਨ ਜਮੂਨ ਨੌ ਕਰਾਤੀ, ਬੱਚਿਆਂ ਦੇ ਨਾਂ ਕਰਾਤੀ, ਬਾਅਦ ਚ ਮੇਰੇ ਨਾਲ ਵਿਗੜ ਬੁਗੜ ਕੇ ਵੇਚ ਕੇ ਰਫੂ ਚੱਕਰ ਹੋ ਗਏ।
ਜਦੋਂ ਪਰਿਵਾਰ ਨੂੰ ਪਤਾ ਲੱਗਦਾ ਕਿ ਸਾਡੇ ਬਾਪੂ ਦਾ ਐਕਸੀਡੈਂਟ ਹੋ ਗਿਆ, ਉਹਨਾਂ ਨੇ ਤੁਹਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਨਹੀਂ ਗਈ, ਕੋਈ ਨਹੀਂ ਆਇਆ।
ਕੋਈ ਫੋਨ ਵਗੈਰਾ? ਤੁਸੀਂ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ?
ਨਾ, ਮੈਂ ਨਹੀਂ ਕਰੀ, ਮੈਂ ਤਾਂ ਬਿਲਕੁਲ ਤਿਆਗ ਪੱਤਰੇ ਕਰਤਾ। ਇਨਸਾਨੀਅਤ ਕਾਹਦੀ, ਇਹ ਤਾਂ ਬਹੁਤ ਗਿਰੀ ਹੀ ਗੱਲ ਆ। ਮੈਂ ਅਸੀਂ ਤਾਂ ਸਭ ਕੁਝ ਉਹਨਾਂ ਨੂੰ ਦੇ ਚੁੱਕੇ ਸੀ ਵੀ ਚਲੋ ਅਸੀਂ ਕਿਹੜਾ ਨਾਲ ਲੈ ਕੇ ਜਾਣੀ ਹੈ, ਇਹ ਇਹ ਵੀ ਆਸਰੇ ਨਾਲ ਪਲਦੇ ਰਹਿਣਗੇ, ਸਾਡਾ ਬੁਢੇਪਾ ਕੱਟ ਜੂਗਾ, ਚਲੋ। ਪਰ ਉਹਨਾਂ ਨੇ ਉਹ ਗੱਲ ਕਰੀ ਹੈ ਨਹੀਂ। ਤਿੰਨ ਸੌ ਯੂਨਿਟ ਮਾਫ ਕਰੀ ਹੈ, ਜਿਹਨਾਂ ਦਾ ਕਾਰੋਬਾਰ ਵੀ ਚੱਲਦੇ ਨੇ, ਸਭ ਕੁਝ ਹੈ, ਇਹਨਾਂ ਦਾ ਤਾਂ ਕੁਝ ਵੀ ਨਹੀਂ ਚੱਲਦਾ। ਸਰਕਾਰੀ 'ਚ ਗਏ ਸੀ ਜੀ, ਕਈ ਜਗ੍ਹਾ 'ਚ ਗਏ ਆ, ਬੱਤੀ 'ਚ ਗਿਆ ਸੀ, ਉਹ ਕਹਿੰਦੇ ਕੇਸ ਤੁਹਾਡਾ ਪੁਰਾਣਾ ਹੋ ਗਿਆ, ਚਾਰ ਮਹੀਨੇ ਹੋ ਗਏ, ਪੰਜ ਮਹੀਨੇ ਹੋ ਗਏ ਐਕਸੀਡੈਂਟ ਹੋਏ ਨੂੰ। ਫਿਰ ਮੈਂ ਆਖਰ ਆ ਕੇ ਇਹਨਾਂ ਕੋ ਆ ਕੇ ਗਿਰਿਆ। ਕੱਟਣਾ ਪੈਣਾ ਹੁਣ ਦੁੱਖ ਤਾਂ ਕੱਟਣਾ ਹੀ ਪੈਣਾ, ਚਾਹੇ ਹੱਸ ਕੇ ਕੱਟ ਲਓ ਜਾਂ ਰੋ ਕੇ ਕੱਟ ਲਓ,
ਬਾਪੂ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਹੱਸ ਰਹੇ ਹੋ ਤੁਸੀਂ।
ਕੋਈ ਗੱਲ ਹੀ ਨਹੀਂ ਹੈਗੀ, ਉਹਦੀ ਮੌਜ ਆ।
PRABH ASRA ਸੰਸਥਾ ਵਿਖੇ ਅੱਜ ਵੱਡਾ ਇਕੱਠ ਕੀਤਾ ਗਿਆ। ਸਰਕਾਰ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੰਗ ਹੈ ਕਿ ਜੋ ਸਾਡਾ ਇਸ ਸੰਸਥਾ ਦਾ ਬਿਜਲੀ ਦਾ ਕਨੈਕਸ਼ਨ ਹੈ, ਉਹ ਸਰਕਾਰ ਦੁਆਰਾ ਕੱਟਿਆ ਗਿਆ, ਉਹ ਦੁਬਾਰਾ ਤੋਂ ਬਹਾਲ ਕੀਤਾ ਜਾਵੇ, ਜਿਸ ਨੂੰ ਲੈ ਕੇ ਇੱਥੋਂ ਦੇ ਜਿੰਨੇ ਵੀ ਪੇਸ਼ੈਂਟ ਨੇ, ਜਿੰਨੇ ਵੀ ਇਸ ਸੰਸਥਾ ਦੇ ਨਾਲ ਜੁੜੇ ਹੋਏ ਲੋਕ ਨੇ, ਇੱਥੇ ਇਕੱਠੇ ਹੋਏ ਨੇ। ਉਹ ਪੇਸ਼ੈਂਟ ਭਾਵੇਂ ਦਿਮਾਗੀ ਤੌਰ ਤੇ ਠੀਕ ਨਹੀਂ, ਭਾਵੇਂ ਸਰੀਰਕ ਤੌਰ ਤੇ ਠੀਕ ਨਹੀਂ, ਪਰ ਫਿਰ ਵੀ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਰੋਸ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਬਾਪੂ ਜੀ ਵੀ ਸਾਡੇ ਨਾਲ ਮੌਜੂਦ ਨੇ। ਇਹਨਾਂ ਨੇ ਆਪਣੇ ਗਲ ਦੇ ਵਿੱਚ ਇੱਕ ਕਾਰਡ ਪਾਇਆ ਹੋਇਆ, ਜਿਸ ਦੇ ਉੱਤੇ ਇਹਨਾਂ ਨੇ ਲਿਖਿਆ ਕਿ ਆਮ ਆਦਮੀ ਦੀ ਸਰਕਾਰ ਗਰੀਬਾਂ ਦੇ ਕੱਟੇ ਕਨੈਕਸ਼ਨ ਜੋੜਦੀ ਦੇਖੀ ਸੀ, ਪਰ ਸਾਡੇ ਕੱਟੇ ਕਿਉਂ? ਤਾਂ ਬਾਬਾ ਜੀ, ਤੁਸੀਂ ਆਪਣੇ ਗਲ ਦੇ ਵਿੱਚ ਇੱਕ ਕਾਰਡ ਵੀ ਪਾਇਆ ਹੋਇਆ ਹੈ, ਤਾਂ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ ਵਤੀਰੇ ਨੂੰ ਸਰਕਾਰ ਦੇ, ਕਿ ਇੱਕ ਪਾਸੇ ਤਾਂ ਕਹਿੰਦੇ ਨੇ ਕਿ ਤਿੰਨ ਸੌ ਯੂਨਿਟ ਤੱਕ ਉਹਨਾਂ ਦੇ ਬਿੱਲ ਮਾਫ ਨੇ, ਜਿਹੜੇ ਬਿੱਲ ਭਰਾ ਵੀ ਸਕਦੇ ਨੇ, ਪਰ ਇਹ ਲੋਕ ਜਿਹੜੇ ਸਰੀਰਕ ਤੌਰ ਤੇ ਵੀ ਠੀਕ ਨਹੀਂ, ਜਿਹੜੇ ਦੂਜਿਆਂ ਤੇ ਡਿਪੈਂਡੈਂਟ ਨੇ, ਪਰ ਇਹਨਾਂ ਨੂੰ ਗਰਮੀ ਦੇ ਵਿੱਚ ਦਿਨ ਕੱਟਣੇ ਪੈ ਰਹੇ ਨੇ?
ਹਾਂਜੀ, ਇਹ ਸਰਕਾਰ ਦੀ ਬਹੁਤ ਗਿਰੀ ਹੋਈ ਗੱਲ ਆ। ਤਿੰਨ ਸੌ ਯੂਨਿਟ ਮਾਫ ਕਰੀ ਹੈ, ਜਿਹਨਾਂ ਦਾ ਕਾਰੋਬਾਰ ਵੀ ਚੱਲਦੇ ਨੇ, ਸਭ ਕੁਛ ਹੈ, ਇਹਨਾਂ ਦਾ ਤਾਂ ਕੁਛ ਵੀ ਨਹੀਂ ਚੱਲਦਾ। ਇਹ ਤਾਂ ਸਾਰਾ ਹੀ ਪਬਲਿਕ ਹੈ ਮਦਦ ਕਰਦੀ ਹੈ ਇਹਨਾਂ ਦੀ, ਪਬਲਿਕ ਇਹਨਾਂ ਨੂੰ ਰੋਜੀ ਰੋਟੀ ਸਾਰਾ ਦਵਾਈ ਬੂਟੀ ਦਿੰਦੀ ਹੈ ਇਕੱਠੀ ਕਰਕੇ।
ਹੂੰ ਤੁਸੀਂ ਕਿੰਨੇ ਕੁ ਸਮੇਂ ਤੋਂ ਬਾਬਾ ਜੀ ਇਸ ਸੰਸਥਾ ਦੇ ਵਿੱਚ?
ਹਾਂਜੀ, ਦੋ ਮਹੀਨੇ ਹੋ ਗਏ ਜੀ।
ਦੋ ਮਹੀਨੇ ਤੋਂ।
ਹਾਂਜੀ, ਦੋ
ਮਤਲਬ ਜਿਵੇਂ ਇਹ ਗੱਲ ਕਰਦੇ ਨੇ ਕਿ ਤਿੰਨ ਮਹੀਨੇ ਤੋਂ ਕੱਟਿਆ ਹੋਇਆ, ਜਦੋਂ ਤੁਸੀਂ ਇਸ ਸੰਸਥਾ ਦੇ ਵਿੱਚ ਆਏ ਤਾਂ ਉਸ ਤੋਂ ਪਹਿਲਾਂ ਦਾ ਬਿਜਲੀ ਦਾ ਕਨੈਕਸ਼ਨ ਕੱਟਿਆ ਹੋਇਆ,
ਕੱਟਿਆ ਹੋਇਆ, ਪਹਿਲਾਂ ਦਾ ਹੀ ਕੱਟਿਆ ਹੋਇਆ ਜੀ।
ਤਾਂ ਫਿਰ ਇਹ ਦੋ ਮਹੀਨੇ ਕਿਵੇਂ ਨਿਕਲੇ ਤੁਹਾਡੇ? ਤੁਹਾਨੂੰ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਹੁਣ ਤਾਂ ਜ਼ਿਆਦਾ ਸਾਹਮਣਾ ਕਰਨਾ ਪੈਂਦਾ, ਹੁਣ ਗਰਮੀ ਆ ਗਈ। ਪਹਿਲਾਂ ਤਾਂ ਚਲੋ ਜਨਵਰੀ ਫਰਵਰੀ ਸਰਦੀ ਸੀਗੀ, ਚੱਲ ਜਾਂਦੀ ਸੀ ਗੱਡੀ। ਹੁਣ ਤਾਂ ਬਹੁਤ ਪ੍ਰੋਬਲਮ ਆ, ਮੱਛਰ ਬਹੁਤ ਖਾਂਦਾ ਵੱਢ ਵੱਢ ਕੇ, ਮਲੇਰੀਆ ਫੈਲਦਾ, ਬਿਮਾਰ ਹੁੰਦੇ ਨੇ ਸਾਰੇ ਮਰੀਜ਼। ਮਰੀਜ਼ ਤਾਂ ਪਹਿਲਾਂ ਹੀ ਆ ਅਸੀਂ, ਬਾਕੀ ਹੋਰ ਗੌਰਮੈਂਟ ਨੂੰ ਚਾਹੀਦਾ ਵੀ ਕਨੈਕਸ਼ਨ ਜੋੜਿਆ।
ਬਾਬਾ ਜੀ, ਕੀ ਪ੍ਰੋਬਲਮ ਕੀ ਹੈ ਤੁਹਾਨੂੰ ਵੈਸੇ?
ਮੇਰੇ ਤਾਂ ਲੱਤ ਨੂੰ ਫ੍ਰੈਕਚਰ ਹੋ ਗਈ ਸੀ, ਐਕਸੀਡੈਂਟ ਹੋ ਗਿਆ ਸੀਗਾ। ਇਲਾਜ ਕਰਾਇਆ ਮੈਂ ਉੱਥੇ ਸਮਰਾਲੇ, ਪਰ ਨਹੀਂ ਹੋਇਆ ਇਲਾਜ ਚੱਜ ਨਾਲ। ਫਿਰ ਜਿੰਨੇ ਪੈਸੇ ਸੀ ਮੇਰੇ ਕੋਲ ਮੈਂ ਲਾ ਚੁੱਕਿਆ। ਫਿਰ ਆਖਰ ਇਹਨਾਂ ਕੋਲ ਆਉਣਾ ਪਿਆ। ਇਹਨਾਂ ਨੇ ਮੇਰਾ ਇਲਾਜ ਵੀ ਕਰਾਇਆ, ਰਾੜਾਂ ਵਗੈਰਾ ਪਾਈਆਂ, ਸਾਰਾ। ਮੈਂ ਚੱਲਦਾ ਮਤਲਬ ਚੱਲਣ ਲੱਗ ਗਿਆ ਥੋੜ੍ਹਾ।
ਸੰਸਥਾ ਨੇ ਬਿਲਕੁਲ ਫ੍ਰੀ ਇਲਾਜ ਕੀਤਾ ਤੁਹਾਡਾ, ਕੋਈ ਪੈਸਾ ਨਹੀਂ?
ਫਰੀ ਇਲਾਜ ਕਰਿਆ ਜੀ, ਕੋਈ ਕੋਈ ਪੈਸਾ ਨਹੀਂ।
ਤੇ ਹੁਣ ਮੈਨੂੰ ਲੱਗਦਾ ਇੱਥੇ ਹਰ ਤਰ੍ਹਾਂ ਦਾ ਤੁਹਾਡਾ ਖਿਆਲ ਵੀ ਰੱਖਿਆ ਜਾ ਰਿਹਾ ਹੈ।
ਸਾਰਾ ਖਿਆਲ ਰੱਖਿਆ ਜਾਂਦਾ ਸੀ, ਕੱਪੜੇ ਦਾ, ਰੋਟੀ ਦਾ, ਦਵਾਈ ਦਾ, ਬੂਟੀ ਦਾ, ਸਾਰਾ ਖਿਆਲ ਰੱਖਦੇ ਨੇ।
ਫਿਰ ਇੱਕ ਅਜਿਹੀ ਸੰਸਥਾ ਜਿਹੜੀਆਂ ਸਰਕਾਰ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਹੈ, ਪਰ ਸਰਕਾਰ ਐਦਾਂ ਦਾ ਵਤੀਰਾ ਕਰ ਰਹੀ।
ਨਹੀਂ ਰਹੀ, ਸਰਕਾਰ ਨੂੰ ਚਾਹੀਦਾ ਸਾਰਾ ਦਾਇਰਾ ਇਹ ਸਾਂਭਣਾ ਇਹਨਾਂ ਨੇ।
ਤੁਸੀਂ ਸਰਕਾਰੀ ਹਸਪੀਟਲ ਕਿਉਂ ਨਹੀਂ ਗਏ?
ਸਰਕਾਰੀ 'ਚ ਗਏ ਸੀ ਜੀ, ਕਈ ਜਗ੍ਹਾ 'ਚ ਗਏ ਆ, ਬੱਤੀ 'ਚ ਗਿਆ ਸੀ, ਉਹ ਕਹਿੰਦੇ ਕੇਸ ਤੁਹਾਡਾ ਪੁਰਾਣਾ ਹੋ ਗਿਆ, ਚਾਰ ਮਹੀਨੇ ਹੋ ਗਏ, ਪੰਜ ਮਹੀਨੇ ਹੋ ਗਏ ਐਕਸੀਡੈਂਟ ਹੋਏ ਨੂੰ। ਫਿਰ ਮੈਂ ਆਖਰ ਆ ਕੇ ਇਹਨਾਂ ਕੋਲ ਆ ਕੇ ਗਿਰਿਆ।
ਕੇਸ ਪੁਰਾਣਾ ਹੋ ਗਿਆ ਇਹ ਕਹਿ ਰਹੇ ਸੀ।
ਹਾਂ, ਇਹ ਬੱਤੀ ਵਾਲੇ।
ਉਸ ਤੋਂ ਇਲਾਵਾ ਫਿਰ ਕਿਸੇ ਹੋਰ ਹਸਪਤਾਲ 'ਚ, ਜਿਵੇਂ ਸਰਕਾਰਾਂ ਤਾਂ ਕਹਿੰਦੀਆਂ ਨੇ ਨਾ ਕਿ ਬੰਦੇ ਦਾ ਬੇਸਿਕ ਜਿਹੜਾ ਇਲਾਜ ਹੈ ਉਹ ਫ੍ਰੀ ਹੈ, ਦਵਾਈਆਂ ਫ੍ਰੀ ਨੇ, ਸਰਕਾਰੀਆਂ ਨੂੰ ਅਸੀਂ ਪ੍ਰਾਈਵੇਟ ਨਾਲੋਂ ਵੀ ਉੱਪਰ ਬਣਾਵਾਂਗੇ, ਪਰ ਫਿਰ ਵੀ ਤੁਹਾਨੂੰ ਇੱਕ ਸੰਸਥਾ 'ਚ ਆ ਕੇ ਇਲਾਜ ਕਰਾਉਣਾ ਪੈਂਦਾ।
ਸੰਸਥਾ 'ਚ ਕਰਾਉਣਾ ਪਿਆ ਜੀ, ਉੱਥੇ ਜਵਾਬ ਦਿੱਤਾ ਉਹਨਾਂ ਨੇ, ਹਫ਼ਤਾ ਰੱਖ ਕੇ ਐਕਸਰੇ ਹੋਏ, ਸਭ ਕੁਝ ਹੋਇਆ, ਉਦੋਂ ਬਾਅਦ ਜਵਾਬ ਦਿੱਤਾ, ਕਹਿੰਦੇ ਜਾਓ ਜੀ ਘਰ ਨੂੰ, ਸਾਡੇ ਕੋਲ ਤਾਂ ਨਹੀਂ ਇਲਾਜ ਹੈ ਤੁਹਾਡਾ।
ਹੱਥ ਖੜੇ ਕਰਤੇ,
ਹੱਥ ਖੜੇ ਕਰਤੇ ਜੀ ਉਹਨਾਂ ਨੇ।
ਤੇ ਫਿਰ ਇੱਥੇ ਆ ਕੇ ਤੁਹਾਡਾ ਪ੍ਰੋਪਰ ਇਲਾਜ ਹੋਇਆ।
ਆਹ ਪ੍ਰੋਪਰ ਇਲਾਜ ਇਹਨਾਂ ਨੇ ਕਰਾਇਆ, ਸ਼ਮਸ਼ੇਰ ਸਿੰਘ ਉਹਨਾਂ ਨੇ।
ਕਿੰਨ ਕਿੰਨਾ ਕੁ ਖਰਚਾ ਕਹਿ ਰਹੇ ਸੀਗੇ ਤੁਹਾਡੀ ਇਸ ਲੱਤ ਦੇ ਉੱਤੇ?
ਕੋਈ ਪਤਾ ਨਹੀਂ ਕਿੰਨਾ ਕੁ, ਡੇਢ ਲੱਖ ਆ ਜਾਂ ਦੋ ਲੱਖ ਆ, ਤਾਂ ਇਹਨਾਂ ਨੂੰ ਪਤਾ। ਜਾਣੀ ਇਲਾਜ ਮੇਰਾ ਹੋ ਗਿਆ।
ਇਹ ਘਟਨਾ ਕੀ ਹੋਈ ਸੀ ਇਹ ਕਿਵੇਂ?
ਐਕਸੀਡੈਂਟ ਹੋ ਗਿਆ ਸੀ, ਮੈਂ ਤੁਰਿਆ ਜਾਂਦਾ ਸੀ, ਆਟੋ ਪਲਟ ਗਿਆ ਸੀ ਮੇਰੇ ਉੱਪਰ। ਹਾਂਜੀ,
ਤੇ ਹੁਣ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ ਬਾਬਾ ਜੀ?
ਪਰਿਵਾਰ 'ਚ ਹੈਗੇ ਸੀ ਘਰ ਵਾਲੇ, ਮੈਂ ਜ਼ਮੀਨ ਜਮੂਨ ਨੌ ਕਰਾਤੀ, ਬੱਚਿਆਂ ਦੇ ਨਾਂ ਕਰਾਤੀ, ਬਾਅਦ 'ਚ ਮੇਰੇ ਨਾਲ ਵਿਗੜ ਬੁਗੜ ਕੇ ਵੇਚ ਕੇ ਰਫੂ ਚੱਕਰ ਹੋ ਗਏ।
ਜਿਹੜੀ ਤੁਹਾਡੇ ਕੋਲ ਜ਼ਮੀਨ ਸੀ ਉਹ ਤੁਸੀਂ ਆਪਣੇ ਬੱਚਿਆਂ ਤੇ ਘਰ ਵਾਲੀ ਦੇ ਨਾਮ ਕਰਾ ਕੇ ਉਹਨਾਂ ਨੇ ਤੁਹਾਨੂੰ ਛੱਡਤਾ ਬਾਅਦ 'ਚ,
ਨਾ ਕਰਾਤੀ ਜੀ, ਛੱਡਤਾ। ਹਾਂ, ਵੇਚ ਬੂਚ ਕੇ ਰਾਹ ਪਏ ਜੀ ਆਪਣਾ।
ਹੁਣ ਤੁਹਾਡੇ ਨਾਲ ਨਹੀਂ ਉਹ?
ਨਹੀਂ, ਨਾਲ ਮੇਰੇ ਨਹੀਂ।
ਫਿਰ ਤੁਹਾਨੂੰ PRABH ASRA ਸੰਸਥਾ ਬਾਰੇ ਕਿਵੇਂ ਪਤਾ ਲੱਗਦਾ ਹੈ?
ਇਹਨਾਂ ਨੂੰ ਮੈਨੂੰ ਕਿਸੇ ਆਦਮੀ ਨੇ ਇਹਨਾਂ ਨੂੰ ਫੋਨ ਕਰਿਆ, ਵੀਡੀਓ ਪਾਈ ਮੇਰੀ, ਫਿਰ ਉਹ ਉਹੀ ਆਦਮੀ ਮੈਨੂੰ ਗੱਡੀ 'ਚ ਇੱਥੇ ਲਿਆ ਕੇ ਛੱਡ ਕੇ ਗਏ, ਦਾਖਲ ਕਰਾ ਕੇ ਗਏ, ਫਿਰ ਇਹਨਾਂ ਨੇ ਮੈਨੂੰ ਸਾਂਭਿਆ।
ਫਿਰ ਹੁਣ ਬਾਬਾ ਜੀ ਇੱਕ ਪਰਿਵਾਰ ਹੁੰਦਾ ਬੰਦੇ ਦਾ,
ਆ ਪਰਿਵਾਰ ਹੀ ਹੈ ਵੀ ਸਾਡਾ ਤਾਂ ਹੁਣ ਪਰਿਵਾਰ ਹੀ ਹੈ।
ਨਹੀਂ ਹੁਣ ਇਹ ਪਰਿਵਾਰ ਹੈ, ਪਰ ਜਿਹੜਾ ਤੁਸੀਂ ਜਿਹਦੇ ਪਿੱਛੇ ਤੁਸੀਂ ਜ਼ਮੀਨਾਂ ਨਾਮ ਲਗਵਾ ਦਿੱਤੀਆਂ, ਸਭ ਕੁਝ ਆਪਣਾ ਦੇ ਦਿੱਤਾ, ਪਰ ਔਖੇ ਸਮੇਂ 'ਚ ਐਵੇਂ ਪਰਿਵਾਰ ਦਾ ਛੱਡ ਕੇ ਜਾਣਾ ਬੰਦੇ ਨੂੰ ਐਵੇਂ ਨਹੀਂ ਲੱਗਦਾ ਜਿਵੇਂ ਇਨਸਾਨੀਅਤ ਖਤਮ ਹੋ ਗਈ ਹੁੰਦੀ ਹੈ?
ਇਨਸਾਨੀਅਤ ਕਾਹਦੀ, ਇਹ ਤਾਂ ਬਹੁਤ ਗਿਰੀ ਹੋਈ ਗੱਲ ਆ। ਮੈਂ ਅਸੀਂ ਤਾਂ ਸਭ ਕੁਝ ਉਹਨਾਂ ਨੂੰ ਦੇ ਚੁੱਕੇ ਸੀ ਵੀ ਚਲੋ ਅਸੀਂ ਕਿਹੜਾ ਨਾਲ ਲੈ ਕੇ ਜਾਣੀ ਹੈ ਇਹ, ਇਹ ਵੀ ਆਸਰੇ ਨਾਲ ਪਲਦੇ ਰਹਿਣਗੇ, ਸਾਡਾ ਬੁਢੇਪਾ ਕੱਟ ਜੂਗਾ, ਚਲੋ। ਪਰ ਉਹਨਾਂ ਨੇ ਉਹ ਗੱਲ ਕਰੀ ਹੈ ਨਹੀਂ,
ਬੱਚਿਆਂ ਨੇ ਵੀ ਨਹੀਂ ਸਾਥ ਦਿੱਤਾ, ਘਰ ਵਾਲੀ ਨੇ ਵੀ ਨਹੀਂ ਦਿੱਤਾ, ਹੁਣ ਪਤਾ ਕਿੱਥੇ ਨੇ ਉਹ?
ਨਹੀਂ ਸਾਥ ਦਿੱਤਾ ਨਾ। ਉਹ ਮਾਛੀਵਾੜੇ ਰਹਿੰਦੇ ਨੇ ਜੀ।
ਜਦੋਂ ਪਰਿਵਾਰ ਨੂੰ ਪਤਾ ਲੱਗਦਾ ਕਿ ਸਾਡੇ ਬਾਪੂ ਦਾ ਐਕਸੀਡੈਂਟ ਹੋ ਗਿਆ, ਉਹਨਾਂ ਨੇ ਤੁਹਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਨਹੀਂ ਕਹੀ, ਕੋਈ ਨਹੀਂ ਆਇਆ।
ਕੋਈ ਫੋਨ ਵਗੈਰਾ? ਤੁਸੀਂ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ?
ਨਾ, ਮੈਂ ਨਹੀਂ ਕਰੀ, ਮੈਂ ਤਾਂ ਬਿਲਕੁਲ ਤਿਆਗ ਪੱਤਰੇ ਕਰਤਾ।
ਹੁਣ ਤੁਸੀਂ ਵੀ ਪੱਕੇ ਹੋ ਚੁੱਕੇ ਹੁਣ?
ਹਾਂ, ਪੱਕੇ ਹੋ ਚੁੱਕੇ, ਇਰਾਦਾ ਪੱਕਾ ਕਰ ਲਿਆ ਵੀ ਨਹੀਂ, ਕੁਛ ਨਹੀਂ ਹੈ ਇੱਥੇ।
ਕਿੰਨੇ ਕੁ ਸਮੇਂ 'ਚੋਂ ਪਰਿਵਾਰ ਤੁਹਾਡੇ ਨਾਲ ਨਹੀਂ ਹੈ ਬਾਬਾ ਜੀ?
ਦੋ ਹਜ਼ਾਰ ਗਿਆਰਾਂ ਤੋਂ
ਦੋ ਹਜ਼ਾਰ ਗਿਆਰਾਂ ਤੋਂ ਤੁਸੀਂ ਇਕੱਲੇ ਰਹਿ ਰਹੇ ਹੋ?
ਬਸ ਇੱਦਾਂ ਹੀ ਕੱਢਦਾ ਰਿਹਾ ਫਿਰ ਤੁਰ ਕੇ ਕੰਮ ਆਪਣਾ, ਇੱਧਰ ਉੱਧਰ, ਕਦੇ ਕਿਤੇ ਚਲੇ ਜਾਣਾ, ਕਦੇ ਕਿਤੇ ਚਲੇ ਜਾਣਾ, ਕਦੇ ਰਾਜਸਥਾਨ ਚਲੇ ਜਾਣਾ, ਕਦੇ ਗੁਜਰਾਤ ਚਲੇ ਜਾਣਾ, ਇੱਦਾਂ ਟਾਈਮ ਪਾਸ ਕਰਿਆ ਮੈਂ ਆਪਣਾ।
ਇਸ ਤੋਂ ਪਹਿਲਾਂ, ਇਸ ਸੰਸਥਾ ਤੋਂ ਪਹਿਲਾਂ ਤੁਹਾਡਾ ਗੁਜ਼ਾਰਾ ਕਿਵੇਂ ਚੱਲਦਾ ਸੀ? ਤੁਸੀਂ ਆਟੋ ਚਲਾਉਂਦੇ ਸੀਗੇ?
ਮੈਂ ਮਿਲਟਰੀ 'ਚ ਨੌਕਰੀ ਕਰਦਾ ਸੀ।
ਤੁਸੀਂ ਫੌਜੀ ਰਿਟਾਇਰ ਹੋ?
ਫੌਜੀ ਨਹੀਂ, ਛੱਡਿਆ ਸੀ ਮੈਂ ਤੇਰਾਂ ਸਾਲ ਕਰਕੇ, ਕੋਈ ਪ੍ਰੋਬਲਮ ਆ ਗਈ ਸੀ ਪਹਿਲਾਂ। ਉਦੋਂ ਬਾਅਦ ਮਾਤਾ ਕਹਿਣ ਲੱਗੀ ਤੂੰ ਸ਼ਾਦੀ ਕਰ ਲੈ, ਸ਼ਾਦੀ ਕਰ ਲੈ। ਮੈਂ ਬੁਢੇਪੇ 'ਚ ਆ ਗਿਆ, ਸ਼ਾਦੀ ਕਰ ਲਈ, ਪਰ ਉਹ ਗੱਲ ਬਣੀ ਨਹੀਂ ਜੋ ਪਹਿਲਾਂ ਵਾਲੀ ਸੀਗੀ। ਬਸ ਆ ਉਹ ਤਾਂ ਠੱਗੀ ਲਾਉਣੇ ਆਈ ਸੀ ਮੇਰੇ ਨਾਲ, ਠੱਗੀ ਲਾ ਕੇ ਆਪਣੀ ਰਾਹ ਪਈ। ਮੈਂ ਆਪਣੇ ਦਿਲ 'ਚ ਰੱਖਿਆ ਵੀ ਚਲੋ ਇਹਦੇ ਬੱਚੇ ਪਲ ਜਾਣਗੇ, ਬੱਚੇ ਵੀ ਪਿਛਲੇ ਹੀ ਨੇ। ਮੈਂ ਸੋਚ ਦੂਜਾ ਵਿਆਹ ਸੀ, ਪਹਿਲੇ ਵਿਆਹ ਦੂਜਾ ਸੀ।
ਤੁਹਾਡਾ ਦੂਜਾ ਵਿਆਹ ਸੀ? ਤੁਹਾਡਾ
ਹਾਂ,
ਤੇ ਤੁਹਾਡੇ ਪਹਿਲਾਂ ਜਿਹੜੇ ਤੁਹਾਡੇ ਉਹਨਾਂ ਨੇ ਤੁਹਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ?
ਪਹਿਲੇ ਬੱਚੇ ਤਾਂ ਉਹ ਗੁਜ਼ਰ ਗਏ ਸੀ ਕੈਨੇਡਾ ਜਾ ਕੇ, ਕੈਂਸਰ ਹੋ ਗਿਆ ਸੀ ਉਹਨੂੰ। ਹਾਂਜੀ,
ਦੇਖੋ, ਲੋਕ ਕਹੀ ਜਾਂਦੇ ਨੇ ਕਿ ਸਾਡੀ ਜ਼ਿੰਦਗੀ 'ਚ ਪਤਾ ਨਹੀਂ ਕਿੰਨੇ ਦੁੱਖ ਨੇ, ਪਰ ਜਦੋਂ ਆਪਾਂ ਕਿਸੇ ਹਸਪਤਾਲ 'ਚ ਜਾਈਦਾ ਜਾਂ ਤੁਹਾਡੇ ਵਰਗੇ ਬਜ਼ੁਰਗਾਂ ਦੇ ਨਾਲ ਗੱਲ ਕਰੀਦੀ ਹੈ, ਉਦੋਂ ਇਹ ਮਹਿਸੂਸ ਹੁੰਦਾ ਕਿ ਜਿਹੜਾ ਸਾਡਾ ਦੁੱਖ ਹੈ ਉਹ ਤਾਂ ਹੈ ਹੀ ਕੁਛ ਨਹੀਂ।
ਆਈ ਕੁਛ ਨਹੀਂ, ਕੁਛ ਨਹੀਂ ਹੈ, ਇਹ ਤਾਂ ਸਰੀਰ ਦੇ ਨਾਲ ਹੀ ਕੱਟਣਾ ਪੈਣਾ ਹੁਣ, ਦੁੱਖ ਤਾਂ ਕੱਟਣਾ ਹੀ ਪੈਣਾ, ਚਾਹੇ ਹੱਸ ਕੇ ਕੱਟ ਲਓ ਚਾਹੇ ਰੋ ਕੇ ਕੱਟ ਲਓ,
ਬਾਪੂ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਹੱਸ ਰਹੇ ਹੋ ਤੁਸੀਂ।
ਕੋਈ ਗੱਲ ਹੀ ਨਹੀਂ ਹੈਗੀ, ਉਹਦੀ ਮੌਜ ਹੈ।
ਪਰਮਾਤਮਾ ਦੇ ਭਾਣੇ ਤੇ ਚੱਲਦੇ ਹੋ, ਰੱਬ ਤੇ ਕਿੰਨਾ ਕੁ ਭਰੋਸਾ ਹੈ?
ਬਿਲਕੁਲ, ਹਾਂਜੀ, ਉਹਦੇ 'ਤੇ ਹੀ ਹੈ ਭਰੋਸਾ, ਉਹਦੇ 'ਤੇ ਆਪਾਂ ਨੂੰ, ਪਹਿਲਾਂ ਵੀ ਉਹਦੇ 'ਤੇ ਹੀ ਸੀ, ਇਸੇ ਕਰਕੇ ਉਹਨਾਂ ਦੇ ਨਾਂ ਕਰਾਤਾ ਸਭ ਕੁਝ ਵੀ ਇਹ ਕਿਹੜਾ ਨਾਲ ਲੈ ਜਾਣੀ ਹੈ, ਚਲੋ ਇਹਨਾਂ ਨੂੰ ਆਸਰਾ ਬਣ ਜੂ, ਸਾਡਾ ਮਤਲਬ ਬੁਢੇਪਾ ਕੱਟ ਜੂ। ਪਰ ਉਹਨਾਂ ਨੇ ਉਹ ਗੱਲ ਕਰੀ ਨਹੀਂ, ਜਾਣੀ ਗਦਾਰੀ ਜਿਹੜੀ ਉਹ ਕਰ ਗਏ ਉਹ ਮੇਰੇ ਨਾਲ। ਅਸੀਂ ਫਿਰ ਵੀ ਫੀਲ ਨਹੀਂ ਕਰਿਆ ਸੀਗਾ ਕੋਈ,
ਗੁੱਸਾ ਆਇਆ? ਫੀਲ ਨਹੀਂ ਹੋਇਆ? ਇੱਕ ਬੰਦਾ ਜੇ ਉਹਦਾ ਸੌ ਰੁਪਇਆ ਵੀ ਗਿਰ ਜਾਵੇ ਤਾਂ ਬੰਦਾ ਸੋਚਦਾ ਕਿ ਕੀ ਹੋ ਗਿਆ, ਤੇ ਤੁਸੀਂ ਆਪਣੀ ਜਗ੍ਹਾ ਜ਼ਮੀਨਾਂ ਸਭ ਕੁਝ ਲਟਾ ਕੇ ਬੈਠੇ ਹੋ।
ਹਾਂ ਉਹ ਫੀਲ ਕਰ ਦੇ ਕੇ ਮੈਂ ਫਿਰ ਵੀ ਫਿਰ ਵੀ ਉਹਦਾ ਆਸਰਾ ਆਪਾਂ ਨੂੰ, ਕੋਈ ਗੱਲ ਨਹੀਂ, ਪੂਰਾ ਭਰੋਸਾ ਹੈ।
ਪਰਮਾਤਮਾ ਤੇ ਪੂਰਾ ਭਰੋਸਾ ਹੈ। ਤੇ ਹੁਣ ਫਿਰ ਤੁਸੀਂ ਇੱਥੇ ਹੀ ਰਹੋਗੇ?
ਹਾਂ, ਇੱਥੇ ਹੀ ਰਹਾਂਗੇ, ਹੁਣ ਕਿੱਥੇ ਜਾਣਾ, ਇੱਥੇ ਸੇਵਾ ਕਰਾਂਗੇ, ਚੱਲਦੇ ਬਣ ਥੋੜ੍ਹੇ ਥੋੜ੍ਹੇ ਚੱਲੀਏ, ਸੇਵਾ ਕਰਾਂਗੇ, ਉਰੀ ਟਾਈਮ ਪਾਸ ਕਰਾਂਗੇ ਆਪਣਾ, ਕਿੱਥੇ ਜਾਣਾ ਹੋਰ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਸੀ?
ਪਰਿਵਾਰ 'ਚ ਤਾਂ ਬਹੁਤ ਹੀ ਭਤੀਜੇ ਨੇ ਮੇਰੇ, ਭਾਈ ਸੀ, ਦੋ ਤਿੰਨ ਭਾਈ ਤਾਂ ਮੇਰੇ ਡੈਥ ਹੋ ਗਏ। ਉਹ ਭਤੀਜੇ ਨੇ ਮੇਰੇ, ਉਹ ਵੀ ਇੱਦਾਂ ਦੇ ਨੇ, ਨਲਾਇਕ ਨੇ, ਕੋਈ ਖਾਸ ਨਹੀਂ। ਕੌਣ ਕੋਈ ਕਿਸੇ ਨੂੰ ਪੁੱਛਦਾ, ਕੋਈ ਨਹੀਂ ਪੁੱਛਦਾ ਕਿਸੇ ਨੂੰ।
ਜੇਕਰ ਤੁਹਾਡਾ ਆਪਣਾ ਪਰਿਵਾਰ ਤੁਹਾਨੂੰ ਛੱਡ ਗਿਆ, ਪਰ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ ਉਹ ਵੀ ਨਹੀਂ ਖੜੇ?
ਹਾਂ, ਦੂਰ ਕੋਈ ਨਹੀਂ ਖੜਦਾ ਆ ਕੇ ਜੀ, ਕੋਈ ਨਹੀਂ ਖੜਦਾ ਹੈਗਾ,
ਕੋਈ ਕਿਸੇ ਦਾ ਨਹੀਂ।
ਕੋਈ ਕਿਸੇ ਦਾ ਨਹੀਂ ਹੈ ਇੱਥੇ। ਇੱਥੇ ਤਾਂ ਗਠੜੀ ਆਪਣੀ ਆਪ ਹੀ ਸੰਭਾਲਣੀ ਪੈਂਦੀ ਹੈ, ਕੋਈ ਨਹੀਂ ਕਿਸੇ ਦਾ।
ਚਲੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਜਿਹੜਾ ਇਹ ਹੱਲ ਵੀ ਜਿਹੜੀ ਸਰਕਾਰ ਹੈ ਉਹ ਜਲਦੀ ਤੋਂ ਜਲਦੀ ਕਰ ਦੇਵੇ। ਤਾਂ ਮੈਂ ਫਿਰ ਕਹਾਂਗਾ ਕਿ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ PRABH ASRA ਦੇ ਵਿੱਚ ਸਾਡੇ ਘਰਾਂ ਜੇਕਰ ਇੱਕ ਘੰਟੇ ਦੇ ਲਈ ਬਿਜਲੀ ਚੱਲ ਜਾਈਏ ਤਾਂ ਸਾਡੇ ਵਾਸਤੇ ਮਰਨ ਹੋ ਜਾਂਦਾ ਹੈ। ਅਸੀਂ ਆਲੇ ਦੁਆਲੇ ਨੂੰ ਭੱਜਦੇ ਆ, ਇਨਵਰਟਰ ਔਨ ਕਰ ਦਿਓ ਜੀ, ਜਨਰੇਟਰ ਚਲਾ ਦਿਓ ਜੀ, ਕਿਉਂਕਿ ਹਰੇਕ ਕੰਮ ਬਿਜਲੀ ਦੇ ਉੱਤੇ ਹੈ। ਅਸੀਂ ਜੇਕਰ ਬਿਜਲੀ ਹੋਵੇਗੀ, ਮੋਟਰਾਂ ਚਲਾਵਾਂਗੇ ਤਾਂ ਪਾਣੀ ਆਊਗਾ, ਫਿਰ ਅਸੀਂ ਨਹਾਵਾਂਗੇ, ਖਾਣਾ ਬਣਾਵਾਂਗੇ, ਕੱਪੜੇ ਧੋਵਾਂਗੇ। ਇੱਕ ਪਾਣੀ ਦੇ ਨਾਲ ਕਿੰਨੀਆਂ ਜੁੜੀਆਂ ਨੇ, ਹਰੇਕ ਚੀਜ਼ ਪਾਣੀ ਦੇ ਨਾਲ ਜ਼ਰੂਰੀ ਹੈ। ਬੰਦੇ ਨੂੰ ਜਿਉਂਦਾ ਰਹਿਣ ਵਾਸਤੇ ਪਾਣੀ ਚਾਹੀਦਾ, ਬੰਦੇ ਨੂੰ ਨਹਾਉਣ ਵਾਸਤੇ, ਖਾਣ ਵਾਸਤੇ, ਧੋਣ ਵਾਸਤੇ, ਸਾਫ਼ ਸੁਥਰਾ ਰਹਿਣ ਵਾਸਤੇ, ਹਰ ਚੀਜ਼ ਲਈ ਪਾਣੀ ਚਾਹੀਦਾ। ਪਰ ਪਿਛਲੇ ਤਿੰਨ ਮਹੀਨੇ ਤੋਂ ਇੱਥੇ ਜਿਹੜੇ ਇਹ ਸਾਡੇ ਬਜ਼ੁਰਗ ਨੇ ਉਹ ਬਗੈਰ ਬਿਜਲੀ ਤੋਂ ਜਿਹੜਾ ਸਮਾਂ ਬਤੀਤ ਕਰ ਰਹੇ ਨੇ। ਉਹ ਸਮਾਂ ਲੰਘਿਆ ਕਿਵੇਂ, ਉਹ ਜਾਂ ਤਾਂ ਇਹ ਜਾਣਦੇ ਨੇ ਜਾਂ ਇਹਨਾਂ ਦਾ ਰੱਬ ਜਾਣਦਾ। ਪਰ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਸਰਕਾਰ ਦੇ ਕੰਨਾਂ ਤੱਕ ਪਹੁੰਚਾ ਦਿਓ ਤਾਂ ਕਿ ਇਹਨਾਂ ਦੇ ਮਸਲੇ ਦਾ ਜਿਹੜਾ ਹੱਲ ਹੈ ਉਹ ਜ਼ਰੂਰ ਨਿਕਲ ਸਕੇ। ਕੈਮਰਾਮੈਨ ਸੋਨੂ ਦੇ ਨਾਲ ਮੈਂ ਰਮਨਦੀਪ ਸਿੰਘ, Liv On.